ਰਾਖੀ ਮੇਰੀ ਸਭ
ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਪ੍ਰਣਮਾ, ਗੁਰ ਸੱਜਣ ਮੇਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਪੀਵੈ ਹਰਿਆ। ਤਰਸ ਪਿਆ ਮਿਲਿਆ ਮਟਿਓਰੀ, ਸਤਿਗੁਰ ਸੱਜਣ ਮੇਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਪੀਵੈ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੂਆ ਕੱਲੇ ਤੇ ਮੱਥਾ ਟਿਕਾ ਕੇ ਲਿਆਵਾਂ।
उधर जाना तो ऐसे ही जाना पड़ेगा।
ਨਹੀਂ ਨਹੀਂ, ਉਹ ਨਹੀਂ ਆਉਣ ਦਿੰਦੇ।
ਫਿਰ ਕਹਿੰਦਾ ਮੈਨੂੰ ਬੜਾ, ਮੈਂ ਕਿਹਾ ਲੈ ਪੰਗਾ।
ਸ਼ੰਨੀ ਲੈ ਮੈਂ ਚੱਕਾ ਸ਼ੰਨੀ ਆਜੋ।
ਚਲੋ ਪਾਪਾ ਚੱਲੀਏ।
1 2 3 ਗੋ ਕਰਕੇ 1 2 3।
ਕਰ ਲਏ ਸੀ ਦਰਬਾਰ ਸਾਹਿਬ ਦੇ ਤੇ ਹੁਣ ਆਏ ਆ ਆਪਾਂ ਹੋਟਲ, ਡਿਨਰ ਵਗੈਰਾ ਕਰਦੇ ਆ।
ਨਹੀਂ ਨਹੀਂ ਪੁੱਤ, ਫੜ ਜਾ।
ਚਲੋ।
ਓਹੋ।
ਹਾਂਜੀ, ਆਪਾਂ ਆ ਗਏ ਰੂਮ ਦੇ ਵਿੱਚ ਤੇ ਹੁਣ ਆਪਾਂ ਡਿਨਰ ਵਗੈਰਾ ਕਰਾਂਗੇ।
ਹਾਂਜੀ, ਅੱਧਾ ਘੰਟਾ ਰੈਸਟ ਕਰਨ ਬਾਅਦ ਅਸੀਂ ਸੋਚਿਆ ਕਿਉਂ ਨਾ ਨਾਲ ਬਾਹਰ ਆਊਟਿੰਗ ਹੋ ਜੂਗੀ ਅਤੇ ਨਾਲੇ ਬਾਹਰ ਚੱਲ ਕੇ ਕਿਸੇ ਢਾਬੇ ਵਗੈਰਾ ਤੋਂ ਡਿਨਰ ਕਰਕੇ ਆਉਂਦੇ ਹਾਂ। ਸੋ ਚਲੋ ਆਪਾਂ ਪਹੁੰਚਦੇ ਹਾਂ। ਆਪਾਂ ਸੋਚਿਆ ਕਿ ਆਪਾਂ ਭਰਾਵਾਂ ਦੇ ਢਾਬੇ 'ਤੇ ਡਿਨਰ ਕਰਦੇ ਹਾਂ ਅਤੇ ਆਪਾਂ ਪਹੁੰਚਦੇ ਹਾਂ ਭਰਾਵਾਂ ਦੇ ਢਾਬੇ 'ਤੇ ਅਤੇ ਕਰਦੇ ਹਾਂ ਡਿਨਰ।
ਹਾਂਜੀ, ਆਪਾਂ ਨਾ ਹੋਟਲ ਦੇ ਵਿੱਚ ਡਿਨਰ ਨਹੀਂ ਕੀਤਾ, ਆਪਾਂ ਆਏ ਆ ਡਿਨਰ ਕਰਨ ਸਪੈਸ਼ਲ ਭਰਾਵਾਂ ਦੇ ਢਾਬੇ ਤੇ। ਕਾਫੀ ਰਸ਼ ਆ।
ਵੇਖੀ ਮਨਦੀਪ, ਮਨਦੀਪ ਅਭੀ ਨਾ ਗਏ ਨਮ ਨਮ।
ਜੀ, ਖਾਣਾ ਆਪਣਾ ਆ ਚੁੱਕਿਆ।
ਹਾਂਜੀ, ਡਿਨਰ ਕਰਨ ਬਾਅਦ ਹੁਣ ਆਪਾਂ ਪੀਂਦੇ ਹਾਂ ਇੱਥੇ ਗਰਮਾ ਗਰਮ ਕਾੜਨੀ ਵਾਲਾ ਦੁੱਧ ਅਤੇ ਅਭੀ ਲੈ ਰਿਹਾ ਆਈਸਕ੍ਰੀਮ ਅਤੇ ਨਾਲ ਹੀ ਆਪਾਂ ਪਹੁੰਚਦੇ ਹਾਂ ਹੋਟਲ।
ਡਿਨਰ ਕਰਕੇ ਰੂਮ ਦੇ ਵਿੱਚ ਆ ਗਏ ਸੀਗੇ ਤੇ ਰੂਮ ਦੇ ਵਿੱਚੋਂ ਗੋਲਡਨ ਟੈਂਪਲ ਦਾ ਵਿਊ ਆ ਜਿਹੜਾ ਬਹੁਤ ਸੋਹਣਾ ਦਿਸਦਾ ਤੇ ਟਾਈਮ ਆ ਜਿਹੜਾ 10 ਵੱਜ ਚੁੱਕੇ ਆ ਤੇ ਹੁਣ ਆਪਾਂ ਲੱਗੇ ਸੀਗੇ ਸੌਣ। ਸੋ ਆਪਾਂ ਮਿਲਦੇ ਹਾਂ ਸੁਬਾਹ। Good night, take care, bye bye. Hello, good morning ਜੀ ਸਾਰਿਆਂ ਨੂੰ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਰਵਾਉਂਦੇ ਹਾਂ ਸ਼੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨ। ਸੁਬਾਹ ਹੋ ਚੁੱਕੀ ਆ, ਸਵੇਰ ਦਾ ਜਿਹੜਾ ਕਿ ਟਾਈਮ 6 ਵੱਜ ਚੁੱਕੇ ਆ ਤੇ ਆਪਾਂ ਉੱਠ ਚੁੱਕੇ ਸੀਗੇ।
ਹਾਂਜੀ, ਰੂਮ ਦੇ ਵਿੱਚੋਂ ਬਹੁਤ ਸੋਹਣਾ ਗੋਲਡਨ ਟੈਂਪਲ ਦਾ ਜਿਹੜਾ ਕੀ ਆ ਵਿਊ ਦੇਖਣ ਨੂੰ ਮਿਲਦਾ। ਤੇ ਅੱਜ ਆਪਾਂ ਟਾਈਮ ਨਾਲ ਹੀ ਉੱਠ ਖੜ੍ਹੇ, ਸੋ ਹੁਣ ਆਪਾਂ ਬਸ ਨਹਾ ਧੋ ਕੇ ਰੈਡੀ ਹੁੰਦੇ ਹਾਂ ਤੇ ਬੱਚਿਆਂ ਨੂੰ ਵੀ ਕਰਦੇ ਹਾਂ ਤੇ ਫਿਰ ਆਪਾਂ ਜਾਂਦੇ ਹਾਂ ਦਰਸ਼ਨ ਕਰਨ। ਤੇ ਚਲੋ ਆਪਾਂ ਪਹੁੰਚਦੇ ਹਾਂ, ਰੈਡੀ ਹੋ ਕੇ ਤੁਹਾਨੂੰ ਮਿਲਦੇ ਹਾਂ ਤੇ ਕਰਦੇ ਹਾਂ ਆਪਾਂ ਦਰਸ਼ਨ ਜਿਹੜੇ ਜਿਹੜੇ ਗੁਰੂ ਘਰ ਆਪਣੇ ਰਹਿ ਗਏ ਸੀ। ਰਾਤ ਆਪਾਂ ਥੋੜ੍ਹਾ ਲੇਟ ਹੋ ਗਏ ਸੀਗੇ। ਤੇ ਚਲੋ ਹੁਣ ਆਪਾਂ ਦਰਸ਼ਨ ਕਰਦੇ ਹਾਂ ਬਾਬਾ ਜੀ ਦੇ।
ਜੀ ਆਪਾਂ ਨਹਾ ਧੋ ਕੇ ਰੈਡੀ ਹੋ ਕੇ ਦਰਸ਼ਨ ਕਰਨ ਆ ਗਏ ਆ। ਟਾਈਮ ਹੈ ਜਿਹੜਾ 8 ਵਜੇ ਦਾ ਹੋ ਚੁੱਕਿਆ।
ਅਭੀ ਆਇਆ 2 ਮਿੰਟ।
ਬਾਬਾ ਅਟਲ ਰਾਏ ਜੀ ਦੇ ਦਰਸ਼ਨ ਆਪਾਂ ਕਰ ਲਏ ਆ। ਅੰਦਰੋਂ ਤੁਹਾਨੂੰ ਪਤਾ ਵੀਡੀਓ ਨਹੀਂ ਬਣਾਉਣ ਦਿੰਦੇ। ਹਾਂਜੀ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਚੱਲੇ ਆ ਮਾਤਾ ਕੌਲਾਂ ਜੀ ਦੇ ਗੁਰਦੁਆਰਾ ਸਾਹਿਬ ਕੌਲਸਰ।
ਆ ਜਾ ਤੂੰ ਚੰਦਾਰ ਵਿੱਚ ਨਾ ਡਿੱਗ ਪਈ ਇੱਕ ਇਹ ਚ ਰੇਤਾ ਜੰਮ ਜਾਂਦਾ ਨਾ ਜਦੋਂ ਇਹਨੂੰ ਮੋਟਰ ਬਾਹਰ ਕੱਢ।
ਹਾਂਜੀ, ਹੁਣ ਆਪਾਂ ਚੱਲੇ ਆ ਮਾਤਾ ਕੌਲਾਂ ਜੀ ਦੇ ਗੁਰਦੁਆਰਾ ਸਾਹਿਬ ਕੌਲਸਰ।
ਅਭੀ ਆ ਜਾ ਪੁੱਤ।
ਹਾਂਜੀ, ਜਿਹੜੇ ਜਿਹੜੇ ਗੁਰੂ ਘਰ ਆਪਣੇ ਰਾਤ ਰਹਿ ਗਏ ਸੀ, ਆਪਾਂ ਉਹਨਾਂ ਦੇ ਵੀ ਦਰਸ਼ਨ ਕਰ ਲਏ ਆ ਤੇ ਦਰਸ਼ਨ ਕਰਕੇ ਹੁਣ ਜਿਹੜਾ ਕੀ ਆ ਆਪਾਂ ਵਾਪਸ ਚੱਲਦੇ ਹਾਂ। ਵਾਪਸ ਆਪਾਂ ਹੋਟਲ ਜਾਵਾਂਗੇ। ਹੋਟਲ ਜਾ ਕੇ ਆਪਾਂ ਜਿਹੜਾ ਕੀ ਆ ਬ੍ਰੇਕਫਾਸਟ ਕਰਦੇ ਹਾਂ। ਜਿਹੜਾ ਆਪਣਾ ਹੋਟਲ ਆ ਉਹ ਬਿਲਕੁਲ ਵਾਕਿੰਗ ਡਿਸਟੈਂਸ 'ਤੇ ਆ, ਗੋਲਡਨ ਟੈਂਪਲ ਤੋਂ ਬਿਲਕੁਲ ਨੇੜੇ ਆ। ਚਲੋ ਆਪਾਂ ਹੋਟਲ ਪਹੁੰਚਦੇ ਹਾਂ ਤੇ ਹੋਟਲ ਜਾ ਕੇ ਆਪਾਂ ਬ੍ਰੇਕਫਾਸਟ ਕਰਦੇ ਹਾਂ।
ਹਾਂਜੀ, ਆਪਾਂ ਹੋਟਲ
ਪਹੁੰਚ ਗਏ ਹਾਂ। ਟਾਈਮ ਜਿਹੜਾ 9:30 ਦਾ ਹੋ ਚੁੱਕਿਆ ਤੇ ਹੁਣ ਆਪਾਂ ਜਿਹੜਾ ਕੀ ਆ ਬ੍ਰੇਕਫਾਸਟ ਆਰਡਰ ਕੀਤਾ ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਨੂੰ 11 ਵਜੇ ਦਾ ਟਾਈਮ ਮਿਲਿਆ ਤੇ 11 ਕੁ ਵਜੇ ਜਿਹੜਾ ਕਿ ਆਪਾਂ ਹੋਟਲ ਦੇ ਵਿੱਚੋਂ ਚੈੱਕ ਆਊਟ ਕਰਨਾ ਤੇ ਫਾਈਨਲੀ ਆਪਣਾ ਬ੍ਰੇਕਫਾਸਟ ਵੀ ਆ ਜਿਹੜਾ ਆ ਚੁੱਕਿਆ।
ਜੀ, ਹੁਣ ਆਪਾਂ ਕਰਦੇ ਹਾਂ ਬ੍ਰੇਕਫਾਸਟ ਤੇ ਬ੍ਰੇਕਫਾਸਟ ਦੇ ਵਿੱਚ ਆਪਾਂ ਮੰਗਾਏ ਆ ਪਰਾਂਠੇ।
ਟੇਸਟੀ ਆ।
ਹਾਂਜੀ, ਜਿਹੜਾ ਆਪਣਾ ਕੀ ਆ ਬ੍ਰੇਕਫਾਸਟ ਡਨ ਹੋ ਗਿਆ ਤੇ ਹੁਣ ਆਪਾਂ ਕਰਦੇ ਹਾਂ ਹੋਟਲ ਦੇ ਵਿੱਚੋਂ ਚੈੱਕ ਆਊਟ ਤੇ ਆਪਣਾ ਜਿਹੜਾ ਕੀ ਆ ਟਾਈਮ ਹੋ ਚੁੱਕਿਆ ਤੇ ਚਲੋ ਫਿਰ ਆਪਾਂ ਮਿਲਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ ਨਾ ਭੁੱਲਿਓ। Bye bye.